ਸ਼੍ਰੀ ਅਕਾਲ, PRO ਪੇਂਡੂ ਗੱਲਬਾਤ ਵੀ ਅੱਜ ਅਸੀਂ ਐਂਬਰਟਰੇਲ ਪਾਰਕ ਚੱਲੇ ਆ।
ਸਤਿ ਸ਼੍ਰੀ ਅਕਾਲ। ਹਨਾ ਜਦੋਂ ਅਸੀਂ ਜਾਂਦੇ ਸੀਗੇ ਉਦੋਂ ਅਸੀਂ ਐਂਬਰ ਟ੍ਰੇਨ ਪਾਰਕ ਜਾਂਦੇ ਹਾਂ।
ਅਸੀਂ ਐਂਬਰਟਰੇਲ ਪਹੁੰਚ ਗਏ। ਆ ਵੀ ਅਸੀਂ ਐਂਬਰਟਰੇਲ ਪਹੁੰਚ ਗਏ, ਆਜੋ।
ਨਹੀਂ, ਮੇਰਾ ਪੂਲ ਪਾਰਕ ਆ, ਐਂਬਰ ਟ੍ਰੇਨ ਨਹੀਂ, ਪੂਲ ਪਾਰਕ ਆ ਮੇਰਾ।
ਆ ਵੀ ਅਸੀਂ ਐਂਬਰਟਰੇਲ ਪਾਰਕ ਦੇ ਅੱਗੇ ਪਹੁੰਚ ਗਏ ਤੇ ਇੱਥੇ ਮਾਰਨਿੰਗ ਕਰਕੇ ਕੋਈ ਰਸ਼ ਨਹੀਂ ਸੀਗਾ, ਕੋਈ ਨਹੀਂ ਸੀਗਾ। ਹੁਣ ਸਾਡੇ ਛੋਟੇ ਰਾਈਡਰ ਦਾ ਟਾਪੂ ਲੱਗੂਗਾ, ਪਰ ਇਹਦੇ ਸੱਟ ਨਹੀਂ ਵੱਜਦੀ, ਇਹ ਬਹੁਤ ਜ਼ਿਆਦਾ ਸਟਰੋਂਗ ਤੇ ਬਰੇਵ ਆ। ਓਏ, ਸੱਟ ਵੱਜ ਗਈ। ਇੱਥੇ ਅਸੀਂ ਐਂਬਰ ਟ੍ਰੇਲ ਦੇ ਟਰੈਕ ਤੇ ਪਹੁੰਚ ਗਏ ਤੇ ਸੁਬਾਹ ਦੀ ਬਹੁਤ ਗ੍ਰੀਨਰੀ ਸੀਗੀ ਤੇ ਇੱਥੇ ਬਾਬਾ ਜੀ ਵੀ ਬੈਠੇ ਸੀਗੇ, ਉਹ ਆਰਾਮ ਲੈਂਦੇ ਸੀਗੇ ਆਫਟਰ ਬਹੁਤ ਵੱਡੀ ਵਾਕ ਲਈ ਆਰਾਮ ਲੈਂਦੇ ਸੀ।
ਵੇਟ ਕਰ।
ਉਹ ਮੈਂ ਕੋਨੀ ਆ। ਓਏ, ਹੈਲੋ। ਇੱਥੇ ਅਸੀਂ ਗ੍ਰੇਪਸ ਦੇਖਾਂਗੇ।
ਜਾਂ ਬਹੁਤ ਗ੍ਰੇਪਸ ਲੱਗੇ।
ਪਹਿਲੀ ਵਾਰੀ ਮੈਂ ਗ੍ਰੇਪਸ ਦੇਖੇ ਆ। ਵੇਖੋ ਕਿੰਨੇ ਛੋਟੇ ਆ।
ਕਮੈਂਟ ਕਰਿਓ ਜੇ ਤੁਸੀਂ ਕਦੇ ਗ੍ਰੇਪਸ ਦੀ ਵੱਲ ਦੇਖੀ ਆ ਇਹ ਜੀ। ਵਾਓ, ਕਿੰਨੇ ਨਾਈਸ।
ਮੈਂ ਹਨਾ ਇੰਨੀ ਦੂਰ ਮੈਂ ਸਾਈਕਲ ਚਲਾਉਂਗਾ ਤੇ ਮੈਂ ਇੰਨੀ ਦੂਰ ਜਾ ਕੇ ਹਨਾ, ਮੈਂ ਇੰਨੀ ਦੂਰ ਮੈਂ ਖੇਡਿਆ ਸੀਗਾ, ਬੜਾ ਫਨ ਲੱਗਿਆ ਸੀਗਾ ਸਾਈਕਲ ਤੇ ਹਨਾ। ਮੈਂ ਕਿਹਾ ਡੈਡ ਅਸੀਂ ਜੰਪ ਤੇ ਹਨਾ ਉੱਧਰ ਜਾਂਦੇ, ਫਿਰ ਅਸੀਂ ਗ੍ਰੇਪਸ ਦੇਖੇ ਪਹਿਲੇ ਵਾਰੀ। ਤੇ ਹਨਾ ਜਦੋਂ ਅਸੀਂ ਆਉਂਦੇ ਹੁੰਦੇ ਆ, ਉਦੋਂ ਅਸੀਂ ਸਾਈਕਲ ਲੈ ਕੇ ਕੱਢ ਕੇ ਆਉਂਦੇ ਹੁੰਦੇ ਆ ਹਨਾ। ਜਦੋਂ ਆਉਂਦੇ ਆ ਉਦੋਂ ਅਸੀਂ ਜਾ ਵੜਦੇ।
ਆ ਵੀ ਲੇਕ ਆ ਗਈ। ਵਾਓ, ਕਿੰਨੀ ਨਾਈਸ ਲੇਕ ਆ ਇਹ। ਆ ਵੀ ਲੇਕ ਆ ਗਈ ਤੇ ਇੱਥੇ ਕਿੰਨੀ ਜ਼ਿਆਦਾ ਗ੍ਰੀਨਰੀ ਆ। ਤੇ ਇੱਥੇ lake house, I wish I had a lake house. ਮੈਂ ਵਿਸ਼ ਕਰਦੀ ਮੇਰੇ ਕੋਲ ਵੀ ਲੇਕ ਹਾਊਸ ਹੁੰਦਾ। ਇੱਥੇ ਬਹੁਤ ਜ਼ਿਆਦਾ ਗ੍ਰੀਨਰੀ ਸੀਗੀ ਤੇ ਇੱਥੇ ਬਹੁਤ ਫਰੈਸ਼ ਏਅਰ ਸੀਗੀ ਤੇ ਇੱਥੇ ਬਹੁਤ ਨਾਈਸ ਆਹ ਲੇਕ ਹਾਊਸ ਨਾ ਅੰਦਰ ਬੈਕਯਾਰਡ 'ਚ ਬਹੁਤ ਨਾਈਸ ਸੀਗੇ। ਇੱਥੇ ਅਸੀਂ ਬ੍ਰੇਕ 1 ਕੀਤੀ ਕਿਉਂਕਿ ਅਸੀਂ 1 ਮਾਈਲ ਆਲਰੇਡੀ ਕੰਪਲੀਟ ਕਰਤੀ। ਤੇ ਇਹ ਬ੍ਰੇਕ 1 ਦਾ ਵਿਊ ਆ। ਤੇ ਹੋਵੇ ਮੈਂ ਪਾਣੀ ਕੱਢਣ ਦੀ ਕੋਸ਼ਿਸ਼ ਕਰਦੀ ਹਾਂ ਡੈਡੀ ਦੇ ਲੌਕ ਤੋਂ। ਅਸੀਂ ਪਾਣੀ ਪੀਤਾ ਤੇ ਗੁਰਕੀਵਨ ਵੀ ਪਾਣੀ ਪੀਤਾ ਤੇ ਬਹੁਤ ਵਧੀਆ ਬ੍ਰੇਕ ਸੀਗੀ ਇੱਥੇ। ਨਾਲੇ ਲੇਕ ਦਾ ਵਿਊ ਬਹੁਤ ਜ਼ਿਆਦਾ ਨਾਈਸ ਤੇ ਸੋਹਣਾ ਸੀਗਾ। ਤੇ ਇੱਥੇ ਗੁਰਕੀਵਨ ਉੱਥੇ ਬੋਰਡ ਤੋਂ ਦੇਖਣ ਜਾਂਦਾ, ਰੀਡ ਕਰਨ ਦੀ ਕੋਸ਼ਿਸ਼ ਕਰਦਾ ਕੀ ਲਿਖਿਆ। ਮਸਾਂ ਪਾਣੀ ਵਾਲੀ ਬੋਤਲ ਕੱਢੀ ਮੈਂ ਵੀ ਹੁਣ। ਪਹਿਲੀ ਬ੍ਰੇਕ 'ਚ ਨਾਲੇ ਅਸੀਂ 15 ਮਿੰਟ ਰੈਸਟ ਕੀਤੀ, ਲੱਤਾਂ ਸਿੱਧੀਆਂ ਕੀਤੀਆਂ, ਵਧੀਆ ਰੈਸਟ ਕੀਤੀ ਤੇ ਪਲਾਨ ਕੀਤਾ ਵੀ ਅਸੀਂ ਬਾਅਦ ਚੋਂ ਲਈ ਕਿੱਧਰ ਨੂੰ ਜਾਵਾਂਗੇ। ਉਹ ਵੀ ਗੁਰਕੀਵਨ ਪਾਣੀ ਪੀ ਆਂਦਾ ਗਾ। ਤੇ ਹੁਣ ਅਸੀਂ ਰੈਡੀ ਆ ਦੂਸਰੇ ਥਾਂ ਤੇ ਜਾਣ ਨੂੰ ਤੇ ਆਜੋ ਚੱਲੀਏ।
ਅਸੀਂ ਪਾਰਕ ਵੱਲ ਨੂੰ ਹੈੱਡ ਕਰਦੇ ਸੀਗੇ। ਇੱਥੇ ਕਾਰਨਰ 'ਚ ਪਾਰਕ ਸੀਗਾ ਤੇ ਉੱਥੇ ਅਸੀਂ ਬਹੁਤ ਐਕਸਾਈਟਿਡ ਸੀਗੇ ਜਾਣ ਨੂੰ ਤੇ ਅਸੀਂ ਬਹੁਤ ਫਨ ਕੀਤਾ।
ਜਾਂ ਪੈਰ ਲੈਣਾ ਰੱਖ ਦੇ।
ਗੁਰਕੀਵਨ ਵੇਖੋ, ਸਾਈਕਲ ਤੋਂ ਉਤਰ ਕੇ ਕਿੰਨੀ ਛੇਤੀ ਸਲਾਈਡਾਂ ਵੱਲ ਨੂੰ ਹੈੱਡ ਕਰ ਦਿੱਤਾ। ਤੇ ਮੈਨੂੰ ਮੰਕੀ ਬਾਰਸ ਬਾਰੇ ਬਹੁਤ ਐਕਸਾਈਟਮੈਂਟ ਹੁੰਦੀ ਆ। ਉਹ ਦੇਖਦੀ ਆ ਨਾ ਮੈਂ ਪਿੱਛੇ ਉਹ ਵੇ ਹੁਣ ਆ ਵੇ ਗੁਰਕੀਵਨ। ਔਰ ਨਾਲੇ ਅਸੀਂ ਬਹੁਤ ਫਨ ਕੀਤਾ ਉੱਥੇ। ਕਿ ਮੈਨੂੰ ਸਲਾਈਡਾਂ ਬਹੁਤ ਫਨ ਲੱਗਦੀਆਂ, ਮੈਨੂੰ ਮੰਕੀ ਬਾਰ ਬਹੁਤ ਫਨ ਲੱਗਦਾ। ਤੇ ਸਾਨੂੰ ਇਹ ਪਾਰਕ ਨਵਾਂ ਲੱਗਿਆ, ਬਹੁਤ ਜ਼ਿਆਦਾ ਨਿਊ ਸਾਨੂੰ ਸੀਗਾ, ਕਿਉਂਕਿ ਅਸੀਂ ਦੋ ਤਿੰਨ ਪਾਰਕਸ ਨੂੰ ਹੀ ਜਾਂਦੇ ਹੁੰਦੇ ਹਾਂ। ਇਹ ਪਾਰਕ ਸਾਨੂੰ ਬਹੁਤ ਨਿਊ ਲੱਗਦਾ ਸੀਗਾ। ਉਹ ਵੇ ਘੁੰਮੀ ਆਉਂਦੀ ਹਾਂ। ਗੁਰਕੀਵਨ ਉੱਤੇ ਖੇਡੀ ਜਾਂਦਾ ਉੱਥੇ ਤੇ ਬਹੁਤ ਫਨ ਕੀਤਾ ਸੀ। ਫਿਰ ਅਸੀਂ ਬਹੁਤ ਕੁਛ ਕੀਤਾ ਇੱਥੇ। ਗੁਰਕੀਵਨ ਨੂੰ ਸਲਾਈਡਾਂ ਬਹੁਤ ਨਿਊ ਲੱਗੀਆਂ, ਮੈਨੂੰ ਤਾਂ ਆਪ ਬਹੁਤ ਨਿਊ ਲੱਗੀ। ਨਹੀਂ, ਇਹ ਵਾਲੀ ਬਹੁਤ ਤੇਜ਼ ਸੀਗੀ। ਵੇਖੋ ਗੁਰਕੀਵਨ ਹੁਣ ਉੱਪਰ ਆ, ਹੁਣ ਥੱਲੇ, ਕਿੰਨੀ ਛੇਤੀ ਥੱਲੇ ਆ ਗਿਆ। ਹੁਣ ਅਸੀਂ ਫੇਰ ਤੋਂ ਟਰਾਈ ਕਰਨੇ ਕਿਉਂਕਿ ਬਹੁਤ ਜ਼ਿਆਦਾ ਫਨ ਸੀ। ਤੇ ਇਸ ਤੋਂ ਬਾਅਦ ਅਸੀਂ ਪੀਂਘਾਂ ਲੈਵਾਂਗੇ। ਇੱਥੇ ਅਸੀਂ ਪਾਰਕ 'ਚ 15 ਮਿੰਟ ਲਾ ਕੇ ਫਿਰ ਅਸੀਂ ਚੱਲੇ ਸੀਗੇ ਨਿਊ ਜਰਨੀ ਬਣਾਉਣ ਉੱਧਰ। ਤੇ ਇੱਥੇ ਸਾਨੂੰ ਬਹੁਤ ਕਿਊਟ ਪਪੀ ਦੇਖਿਆ, ਸਾਡੇ ਨਾਲ ਦੀ ਨਾਲ ਹੀ ਲੰਘ ਗਿਆ ਸਾਨੂੰ ਤੇ ਬਹੁਤ ਕਿਊਟ ਸੀ। ਤੁਹਾਨੂੰ ਦੇਖਿਆ ਹੋਊਗਾ ਵਾਈਟ 'ਚ ਪਪੀ ਨਾਲ ਦੀ ਨਾਲ ਹੀ। ਤੇ ਮੈਂ ਹਰ ਵੇਲੇ ਗੁਰਕੀਵਨ ਦੇ ਸਾਹਮਣੇ ਹੀ ਹੁੰਦੀ ਆ।
ਮੈਂ ਕਿਉਂ ਗੁਰਕੀਵਨ ਦੇ ਸਾਹਮਣੇ ਹੁੰਦੀ, ਤੁਸੀਂ ਪੁੱਛਦੇ ਆ? ਕਿਉਂਕਿ ਮੈਨੂੰ ਸ਼ੌਂਕ ਹੈ ਸਾਈਕਲ ਤੇਜ਼ ਭਜਾਉਣ ਦਾ। ਤੇ ਇੱਥੇ ਗੁਰਕੀਵਨ ਬਹੁਤ ਸਲੋ ਜਾਂਦਾ ਸੀ ਤੇ ਮੈਂ ਬਹੁਤ ਜ਼ਿਆਦਾ ਬੋਰ ਹੁੰਦੀ ਸੀ। ਤੇ ਇੱਥੇ ਸਾਡੇ MLA Maples community ਦਾ ਆਫਿਸ ਆ ਤੇ ਇੱਥੇ ਬਹੁਤ ਗਰੋਸਰੀ ਸਟੋਰ ਆ। ਤੇ ਮੈਂ ਬਹੁਤ ਜ਼ਿਆਦਾ ਬੋਰ ਹੁੰਦੀ ਸੀ ਗੁਰਕੀਵਨ ਕਿਉਂਕਿ ਬਹੁਤ ਸਲੋ ਚਲਾਉਂਦਾ ਸੀ, ਫਿਰ ਮੈਨੂੰ ਹਰ ਵੇਲੇ ਪਿੱਛੇ ਹੀ ਮੁੜਨਾ ਪੈਂਦਾ ਸੀਗਾ ਕਿਉਂਕਿ ਮੈਂ ਬਹੁਤ ਗਾਂਹ ਹੁੰਦੀ ਸੀ ਤੇ ਇਹ ਬਹੁਤ ਪਿੱਛੇ ਹੁੰਦੇ ਸੀ। ਤੇ ਇੱਥੇ ਟ੍ਰੈਫਿਕ ਵੀ ਬਹੁਤ ਸੀਗਾ ਤੇ ਇੱਥੇ ਸਾਈਡਵਾਕ ਤੇ ਹੋਰ ਵੀ ਲੋਕ ਤੁਰਦੇ ਫਿਰਦੇ ਆ। ਤੇ ਗੁਰਕੀਵਨ ਨੇ ਹੁਣ ਮੈਨੂੰ ਕੈਚ ਅਪ ਕਰ ਲਿਆ। ਤੇ ਆ ਜਾਓ ਸਾਡੇ ਨਾਲ ਨੈਕਸਟ ਰਾਊਂਡ ਲਈ। ਮਿਲਦੇ ਹਾਂ ਆਪਾਂ ਬ੍ਰੇਕ 3। ਤੇ ਇੱਥੇ ਅਸੀਂ ਵਿਨੀਪੈਗ ਦੀ ਫਾਇਰ ਡਿਪਾਰਟਮੈਂਟ ਮੇਪਲਸ ਕਮਿਊਨਿਟੀ ਦੇ ਸਾਹਮਣੇ ਅਸੀਂ ਖੜ੍ਹੇ ਹਾਂ ਤੇ
ਸੀਰੀਅਸ। ਪਾਣੀ ਪੀਣਾ? ਪਾਣੀ ਪੀਣਾ? ਐਪਲ ਨਹੀਂ ਹੈਗੇ।
ਥਰਡ ਬ੍ਰੇਕ ਸਾਡੀ ਚੇਰੀ ਸੀ ਟਰੀ ਦੇ ਥੱਲੇ ਸੀਗੀ ਤੇ ਅਸੀਂ ਦੋ ਤਿੰਨ ਚੇਰੀ ਤੋੜੀਆਂ ਤੇ ਗੁਰਕੀਵਨ ਦਾ ਬਹੁਤ ਜ਼ਿਆਦਾ ਮਨ ਕਰਦਾ ਸੀ ਵੀ ਉਹ ਚੇਰੀ ਖਾ ਲਵੇ, ਚੇਰੀ ਖਾ ਲਵੇ, ਪਰ ਅਸੀਂ ਬਹੁਤ ਜ਼ਿਆਦਾ ਰੋਕਿਆ। ਪਰ ਫਿਰ ਵੀ ਮੈਂ ਨਾ ਮਸਤੀ ਨਾਲ ਚੇਰੀ ਇੱਕ ਦੰਦੀ ਵੱਢ ਕੇ ਰਿਹਾ ਉਹ। ਤੇ ਆਹ ਵੇਖੋ ਚੇਰੀਆਂ ਕਿੰਨੀਆਂ ਲਾਲ ਹੋਈਆਂ ਪਈਆਂ। ਗੁਰਕੀਵਨ ਨੂੰ ਬਹੁਤ ਸ਼ੌਕ ਸੀਗਾ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ, ਪਰ ਅਸੀਂ ਫਿਰ ਵੀ ਉਹਨੇ ਖਾਧੀ ਆ।
ਸਾਡੇ ਸੀ।
ਆਹ ਸਾਡਾ ਫਾਇਰ ਡਿਪਾਰਟਮੈਂਟ ਦਾ ਵਿਊ। ਤੇ 2-3 ਮਿੰਟ ਅਸੀਂ ਫੇਰ ਇੱਥੇ ਖੜ੍ਹ ਕੇ ਤੇ ਪਾਣੀ ਪੀਤਾ, ਚੇਰੀਆਂ ਦੇਖੀਆਂ, ਫਿਰ ਤੋਂ ਅਸੀਂ ਚੱਲੇ।
ਲਾਇਆ ਸੀ, ਚਲੋ।
ਤੇ ਅਸੀਂ ਆਂਟੀ ਇੱਥੇ ਲੰਘ ਕੇ ਗਏ ਸੀ ਤੇ ਆਂਟੀ ਨੇ ਸਾਨੂੰ ਪੁੱਛਿਆ ਸੀ ਵੀ ਇਹ ਦਰਖਤ ਕਿਹਦਾ, ਤੇ ਅਸੀਂ ਦੱਸਿਆ ਵੀ ਇਹ ਚੇਰੀ ਦਾ ਗਾ। ਇਹ ਵੀ ਨਾ ਪਤਾ ਨਹੀਂ ਹੁੰਦਾ ਲੋਕਾਂ ਨੂੰ, ਸਾਨੂੰ ਹੀ ਪੁੱਛਦੇ ਹੁੰਦੇ ਆ ਲੋਕ ਵੀ ਜਦੋਂ ਅਸੀਂ ਸਾਈਕਲ ਚਲਾਉਣ ਜਾਂਦੇ ਹੁੰਦੇ ਆ।
ਧਿਆਨ ਨਾਲ ਉਹਨੂੰ ਹੌਲੀ, ਬ੍ਰੇਕਾਂ ਲਾ ਕੇ।
ਫਿਰ ਚਲੋ, ਨੈਕਸਟ ਸਟਾਪ ਹੈਗਾ ਆਪਣੀ ਚੌਥੀ ਬ੍ਰੇਕ ਤੇ ਉੱਥੇ ਵੀ ਆਪਾਂ ਐਪਲ ਟਰੀ ਦੇ ਕੋਲ ਖੜਾਂਗੇ ਤੇ ਉਹਦੇ ਲਈ ਟੂਨ ਲਿਓ ਤੇ ਹਜੇ ਆਪਾਂ ਇੱਥੇ ਸਾਈਕਲ ਚਲਾਵਾਂਗੇ।
ਮੈਂ ਬਹੁਤ ਚੇਰੀ ਖਾਧੀ, ਮੈਨੂੰ ਬੜੀ ਯੰਮੀ ਲੱਗੀ ਸੀਗੀ ਤੇ ਮੈਂ ਐਪਲ ਟਰੀ ਕੋਲੇ ਜਾਣਾ ਸੀਗਾ, ਫਿਰ ਮੈਂ ਆਇਆ। ਮੈਂ ਐਪਲ ਟਰੀ ਕੋਲੇ ਜਾਣਾ ਹੁਣ। ਮੇਰਾ ਸਾਈਕਲ ਬਹੁਤ ਫਨ ਆ, ਮੇਰਾ ਸਾਈਕਲ ਨਾਈਸ ਆ। ਮੈਂ ਐਪਲ ਟਰੀ ਕੋਲੇ ਜਾਣਾ ਹੁਣ।
ਆਵੇ ਅਸੀਂ ਐਪਲ ਟਰੀ ਕੋਲੇ ਪਹੁੰਚ ਗਏ, ਪਰ ਇੱਥੇ ਸਾਰੇ ਜਿਹੜੇ ਐਪਲ ਸੀਗੇ ਉਹ ਹਰੇ ਸੀਗੇ, ਪਰ ਜਿਹੜੇ ਲਾਲ ਸੀਗੇ ਉਹ ਸਾਰਿਆਂ ਤੋਂ ਉੱਚੇ ਸੀਗੇ, ਜਿਹੜੇ ਹਰੇ ਸੀਗੇ ਉਹ ਨੀਵੇਂ ਸੀਗੇ ਸਾਡੇ ਲਈ। ਤੇ ਅਸੀਂ ਹਰੇ ਖਾਂਦੇ ਨਹੀਂ ਕਿਉਂਕਿ ਉਹ ਬਹੁਤ ਕੱਚੇ ਹੁੰਦੇ ਆ ਤੇ ਉਹ ਖੱਟੇ ਵੀ ਹੁੰਦੇ, ਤਾਂ ਕਰਕੇ ਅਸੀਂ ਖਾਧਾ ਨਹੀਂ ਕਿਉਂਕਿ ਸਾਡੇ ਕੋਲ ਨਾਲੇ ਪਾਣੀ ਵੀ ਥੋੜ੍ਹਾ ਕੁ ਸੀਗਾ।
ਕੀ ਲੈਣਾ?
ਤੇ ਮੈਂ ਤੇ ਗੁਰਕੀਵਨ ਕੋਈ ਲਾਲ ਸੇਬ ਲੱਭਣ ਗਏ ਦਰਖਤ ਦੇ ਥੱਲੇ, ਬਹੁਤ ਜ਼ਿਆਦਾ ਹੰਟਿੰਗ ਕੀਤੀ ਪਰ ਸਾਰੇ ਸੇਬ ਹਰੇ ਵੀ ਸੀਗੇ।
ਨਹੀਂ।
ਗੁਰਕੀਵਨ ਤਾਂ ਆਪ ਮੈਨੂੰ ਬਹੁਤ ਕਹਿੰਦਾ ਸੀਗਾ ਵੀ ਮੈਂ ਸੇਬ ਖਾਣਾ, ਮੈਂ ਸੇਬ ਖਾਣਾ, ਦੰਦੀ ਵੱਢਣ ਦੀ ਕੋਸ਼ਿਸ਼ ਕਰਦਾ ਸੀ, ਪਰ ਇਸ ਵਾਰੀ ਸਮਝਾਤਾ ਖਾਣਾ ਨਹੀਂ, ਖਾਣਾ ਨਹੀਂ, ਕਿਉਂਕਿ ਧੋਣ ਤੋਂ ਬਿਨਾਂ ਖਾਈਦਾ ਨਹੀਂ ਹੁੰਦਾ, ਨਹੀਂ ਉਹਦੇ 'ਤੇ ਜਰਮਸ ਲੱਗੀਆਂ ਹੁੰਦੀਆਂ, ਬਹੁਤ ਜ਼ਿਆਦਾ ਕੁਛ ਲੱਗਿਆ ਹੁੰਦਾ, ਪਤਾ ਨਹੀਂ ਲੱਗਿਆ ਕੀ ਹੁੰਦਾ ਗਾ, ਮੀਂਹ ਦਾ ਪਾਣੀ ਲੱਗਿਆ ਹੁੰਦਾ, ਬਹੁਤ ਕੁਛ ਲੱਗਿਆ ਹੁੰਦਾ ਉਹਦੇ ਉੱਤੇ।
ਦੇਖੀ, ਇਹ ਤਾਂ ਨਹੀਂ, ਗ੍ਰੀਨ ਆ ਪੁੱਤ ਇਹ। ਰੈੱਡ ਜਾਂ ਕੋਈ ਹੋਰ ਰੰਗ। ਥੱਲੇ ਜਾ ਕੇ ਦੇਖ ਲਓ, ਥੱਲੇ ਜਾ ਕੇ ਹੋਰ ਦੇਖ ਜਾ।
ਤੇ ਤਾਂ ਕਰਕੇ ਫਿਰ ਅਸੀਂ ਬਹੁਤ ਜ਼ਿਆਦਾ ਲੱਭੇ, ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਕੋਈ ਲਾਲ ਸੇਬ ਲੱਭਿਆ ਨਹੀਂ, ਪਰ ਜਿਹੜਾ ਲੱਭਿਆ ਸੀਗਾ ਸਾਰਿਆਂ ਤੋਂ ਉੱਚਾ ਸੀਗਾ। ਸੋ ਅਸੀਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਫਿਰ ਵੀ ਲੱਭਿਆ ਨਹੀਂ। ਨਾਲੇ ਅਸੀਂ ਇਹਨੂੰ ਬਣਾਤਾ ਬ੍ਰੇਕ 4, ਕਿਉਂਕਿ ਇੱਥੇ ਵੀ ਬ੍ਰੇਕ ਹੀ ਹੈ, ਕਿਉਂਕਿ ਅਸੀਂ ਖੜ੍ਹੇ ਹਾਂ 2-3 ਮਿੰਟਾਂ ਲਈ ਖੜ੍ਹ ਕੇ ਫਿਰ ਅਸੀਂ ਫਿਰ ਤੋਂ ਉੱਠ ਜਾਣਾ ਗਾ, ਫਿਰ ਅਸੀਂ ਫਿਰ ਤੋਂ ਖੜ੍ਹ ਗਏ ਇੱਥੇ। ਤਾਂ ਕਰਕੇ ਗੁਰਕੀਵਨ ਜਿਹੜੇ ਸਾਰੇ ਸੇਬ ਲੈ ਕੇ ਆਉਂਦਾ ਸੀਗਾ ਉਹ ਥੱਲੇ ਵੀ ਚੱਕ ਕੇ ਲੈ ਕੇ ਆਉਂਦਾ ਸੀ। ਤੇ ਆਹ ਅਸੀਂ ਦੂਸਰਾ ਸੇਬ ਵਾਲਾ ਦਰਖਤ ਲੱਭਿਆ, ਪਰ ਇਹਦੇ 'ਤੇ ਸੇਬ ਸਾਰੇ ਲਾਲ ਸੀ, ਪਰ ਇਹ ਬਹੁਤ ਛੋਟੇ ਸੀਗੇ। ਤੇ ਫਿਰ ਇਹ ਵੀ ਲੈ ਕੇ ਆਏ ਆ ਘਰੇ, ਦੂਸਰੇ ਵੀ ਲੈ ਕੇ ਆਏ ਆ ਥੋੜ੍ਹੇ ਕੱਚੇ, ਪਰ ਅਸੀਂ ਇਹਨਾਂ ਨੂੰ ਧੋ ਕੇ ਖਾਵਾਂਗੇ ਸੇਫ, ਕਿਉਂਕਿ ਸੇਫਟੀ is number 1। ਤੇ ਅਸੀਂ ਇੱਥੋਂ ਵੀ ਬਹੁਤ ਵੱਡੇ ਐਪਲ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਵੱਡਾ ਸੇਬ ਹੀ ਨਹੀਂ ਸੀਗਾ। ਬਸ ਇੱਕ ਸੇਬ ਚਾਹੀਦਾ ਜਿਹੜਾ ਵੱਡਾ ਹੋਵੇ ਤੇ ਲਾਲ ਹੋਵੇ, ਪਰ ਇੱਥੇ ਛੋਟੇ ਸੇਬ ਸੀਗੇ, ਇਹ ਵੀ ਵਧੀਆ ਸੀਗੇ। ਤੇ ਹੁਣ ਅਸੀਂ ਫਿਰ ਘਰੇ ਜਾ ਕੇ ਟਰਾਈ ਕਰਾਂਗੇ ਇਹਨਾਂ ਨੂੰ।
ਜੱਬ ਵਾਲੇ ਨੂੰ ਤੋੜੂਗਾ।
ਮੈਂ ਵੀ ਬਹੁਤ ਸੇਬ ਪੱਟੇ, ਬਸ ਖੁਸ਼ੀ ਨਾਲ ਹੀ ਪੱਟੇ।
ਤੇ ਗੁਰਕੀਵਨ ਨੇ ਇੱਕ ਪੂਰਾ ਲਾਲ ਸੇਬ ਪੱਟਿਆ ਟਮਾਟਰ ਵਾਂਗੂ ਤੇ ਬਹੁਤ ਫਨੀ ਲੱਗਦਾ ਸੀ। ਤੇ ਫਿਰ ਮੈਂ ਤੇ ਗੁਰਕੀਵਨ ਬਸ ਗਾਣਾ ਗਾਈ ਜਾਵੇ, ਟਮਾਟਰ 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 ਟਮਾਟਰ।
ਮੇਕ ਸ਼ੋਰ ਵਾਸ਼ ਕਰਕੇ ਖਾਣੇ।
ਨਾਲੇ ਗੁਰਕੀਵਨ, ਜਿਹੜੀ ਤੂੰ ਚੇਰੀ ਖਾਧੀ ਸੀ ਨਾ, ਉਹ ਧੋਤੀ ਨਹੀਂ ਸੀਗੀ। ਮੈਂ ਤੈਨੂੰ ਆਹ ਮੈਸੇਜ ਦੱਸਦੀ ਆ।
ਆ ਥੋੜਾ ਕੁ ਵੱਡਾ, ਆ ਥੋੜਾ ਕੁ ਵੱਡਾ ਡੈਡੀ। ਆ ਬਹੁਤ ਵੱਡਾ ਆ, ਥੱਲੇ ਡਿੱਗ ਜਾਣੇ ਆ। ਇੱਧਰਲੇ ਚ ਵੀ ਪਾ ਦਿੰਦੇ ਆ।
ਉਸ ਤੋਂ ਬਾਅਦ ਆਹ ਬੱਤਖਾਂ ਜਿਹੀਆਂ ਨੇ ਸਾਡਾ ਜਾਣਾ ਬਲੌਕ ਕਰਤਾ। ਫਿਰ ਅਸੀਂ ਇਹਨਾਂ ਨੂੰ ਦੇਖਿਆ, ਬਹੁਤ ਕੁਛ ਕੀਤਾ ਇਹਨਾਂ ਨੂੰ ਸਾਈਡ 'ਤੇ ਕਰਨ ਨੂੰ। ਤੇ ਉੱਥੇ ਸੜਕ 'ਤੇ ਵੀ ਫਿਰਦੀਆਂ, ਸਾਰਾ ਜੈਮ ਕੀਤਾ ਪਿਆ ਸੀਗਾ ਸਾਰਾ ਕੁਛ ਇਹਨਾਂ ਨੇ ਤਾਂ। ਤੇ ਅਸੀਂ ਟਰਾਈ ਕੀਤਾ ਬਹੁਤ, ਇਹਨਾਂ ਦੇ ਥਰੂ ਲੰਘੇ, ਫਿਰ ਮਸਾਂ ਲੰਘੇ। ਮੈਨੂੰ ਤਾਂ ਬਹੁਤ ਡਰ ਲੱਗਦਾ ਸੀ ਮੇਰੇ ਪਿੱਛੇ ਪੈ ਜਾਣੀਆਂ। ਬਸ ਸੇਬ ਦੀ ਲਾਸਟ ਲੁੱਕ, ਫਿਰ ਬਾਅਦ 'ਚੋਂ ਅਸੀਂ ਨੈਕਸਟ ਸਟਾਪ 'ਤੇ ਜਾਵਾਂਗੇ, ਪਰ ਪਹਿਲਾਂ ਬੱਤਖਾਂ ਲੰਘ ਕੇ ਜਾਵਾਂਗੇ, ਆਏਂ ਨਹੀਂ ਜਾਣਾ ਗਾ। ਫਿਰ ਬਾਅਦ 'ਚੋਂ ਅਸੀਂ ਉੱਥੇ ਦੇਖ ਕੇ ਬੱਤਖਾਂ ਨੂੰ ਪਲੱਕ ਪਲੱਕ ਕਰਕੇ ਗਾਂਹ ਜਾ ਕੇ ਆਪੇ ਸਾਈਡ 'ਤੇ ਹੋਈਆਂ ਤੇ ਅਸੀਂ ਜਾਂਦੇ ਹਾਂ ਨੈਕਸਟ ਸਟਾਪ।
ਚੱਲ ਚੱਲ ਜਾ ਪਾ ਕੇ।
ਚਲੋ ਫਿਰ ਹੁਣ ਅਸੀਂ ਵਲੌਗ ਦੀ ਸਮਾਪਤੀ ਕਰ ਰਹੇ ਹਾਂ। Bye guys. ਤੇ ਇਹ ਜਿਹੜਾ ਆਪਣੀ ਜਰਨੀ ਸੀਗੀ, ਇਹ ਸਾਰਾ ਉੱਧਰੋਂ ਆ ਕੇ ਇੱਥੇ ਬਹੁਤ ਫਨ ਸੀਗੀ। Thank you daddy, thank you Gurkivan. ਅੱਜ ਸੈਟਰਡੇ ਦਾ ਦਿਨ ਬਹੁਤ ਫਨ ਸੀਗਾ। ਤੇ like, share, subscribe, comment down below and bye guys, next vlog 'ਚ ਮਿਲਦੇ ਹਾਂ।